ਠੀਕ ਹੈ ਜੀ, ਠੀਕ ਆ। ਹਾਂਜੀ, ਚਲੋ ਜੀ, ਚਲੋ। ਠੀਕ ਹੈ ਜੀ, ਠੀਕ ਆ। ਹਾਂਜੀ, ਚਲੋ ਜੀ, ਚਲੋ। ਹਾਂਜੀ, ਬੀਬੀ ਲੰਘ ਬੀਬੀ।
ਅੰਦਰ ਰੱਖੋ ਸਾਰਾ ਸਮਾਨ। ਅੰਦਰ ਕਰੋ ਭਾਜੀ, ਅੰਦਰ ਕਰੋ ਸਮਾਨ।
ਦੇਖੋ ਲਿਫਾਫੇ ਜੇ ਨਜਾਇਜ਼ ਹੈ, ਮੈਨੂੰ ਦੱਸੋ ਇੱਕ ਮਿੰਟ ਸਾਹਿਬ, ਗੁੱਸਾ ਨਾ ਕਰੀਏ। ਦੇਖੋ ਲਿਫਾਫੇ ਜੇ ਨਜਾਇਜ਼ ਹੈ, ਮੈਨੂੰ ਦੱਸੋ ਇੱਕ ਮਿੰਟ ਸਾਹਿਬ, ਗੁੱਸਾ ਨਾ ਕਰੀਏ, ਇੱਕ ਮਿੰਟ ਪਹਿਲਾਂ।
ਨਹੀਂ, ਇੱਥੇ ਆ ਵੀਰ ਜੀ,
ਸਾਹਿਬ, ਇੱਕ ਮਿੰਟ। ਦੇਖੋ ਮੇਰੀ ਰਿਕੁਐਸਟ ਆ, ਇੱਕ ਮਿੰਟ ਭਾਜੀ, ਮੇਰਾ ਕੀ ਬਾਹਰ ਆ, ਜਿਹੜੇ ਮੇਰੇ ਲਿਫਾਫੇ ਲੈ ਕੇ ਅੰਦਰੋਂ ਲੈ ਕੇ ਗਏ ਭਾਜੀ।
ਭਾਜੀ, ਅੰਦਰ ਕਰੋ।
ਨਹੀਂ, ਮੈਨੂੰ ਦੱਸੋ ਤਾਂ ਸਹੀ, ਮੇਰਾ ਬਾਹਰ ਕੀ ਹੈ, ਦੱਸੋ।
ਚਲੋ ਚਲੋ, ਚਲੀ ਚਲੋ, ਚਲੀ ਚਲੋ, ਚਲੀ ਚਲੋ, ਚਲੀ ਚਲੋ। ਚਲੋ। ਜਲਦੀ ਚਲੋ, ਜਲਦੀ ਚਲੋ। ਵਧੀਆ।
ਭਾਈ, ਕਿਹੜੀ ਫਿਲਮ ਕਰਦੇ?
ਚਲੋ ਜੀ। ਇਹ ਤਾਂ ਦੀਪਕ। ਚਲੋ ਜੀ, ਚਲੋ। ਚਲੋ ਜੀ, ਚਲੋ। ਚਲੋ ਜੀ, ਚਲੋ, ਚੱਕ ਦੇ ਫਟਾਫਟ। ਹੋਰ ਲੈ ਜਾ, ਲੈ ਜਾ, ਲੈ ਜਾ। ਉਹ ਚੱਕੋ ਯਾਰ। ਦੀਪਕ ਜੀ।
ਚੱਲ ਚੱਲ।
ਬਾਹਰ ਜਿਹੜੇ ਬੰਦੇ, ਉਹਨਾਂ ਤੇ ਐਕਸ਼ਨ ਕੋਈ ਨਹੀਂ। ਉਹਨਾਂ ਦੇ ਜਿਹੜੇ ਖੜੇ ਬਾਹਰ ਆ, ਉਹਨਾਂ ਨੂੰ ਪੁੱਛੋ ਨਾ ਆ ਕੇ ਜਰਾ। ਬਾਹਰ ਜਿਹੜੇ ਬੰਦੇ, ਉਹਨਾਂ ਤੇ ਐਕਸ਼ਨ ਕੋਈ ਨਹੀਂ। ਉਹਨਾਂ ਦੇ ਜਿਹੜੇ ਖੜੇ ਬਾਹਰ ਆ, ਉਹਨਾਂ ਨੂੰ ਪੁੱਛੋ ਨਾ ਆ ਕੇ ਜਰਾ।
ਬਾਬਾ ਜੀ ਗੱਲ। ਇੱਕ ਮਿੰਟ ਸਾਹਿਬ, ਨਜਾਇਜ਼ ਤੁਸੀਂ
ਚਲੋ ਕੋਈ ਨਹੀਂ, ਦਫ਼ਤਰ, ਉਹ ਦਫ਼ਤਰ ਆ ਜਾਓ ਯਾਰ।
ਬਾਹਰ ਕਿੱਥੇ ਪਿਆ ਮਾਲ ਮੇਰਾ? ਤੁਸੀਂ ਚੱਕ ਲਓ ਲਿਫਾਫੇ।
ਸਤਿ ਸ਼੍ਰੀ ਅਕਾਲ ਜੀ ਪਿਆਰੇ ਫਗਵਾੜਾ ਵਾਸੀਓ। ਤੇ ਨਗਰ ਨਿਗਮ ਫਗਵਾੜਾ ਵੱਲੋਂ ਬਹੁਤ ਹੀ ਜੱਦੋ-ਜਹਿਦ ਨਾਲ ਤਹਿ ਬਜ਼ਾਰੀ ਦੀ ਟੀਮਾਂ ਦੇ ਵੱਲੋਂ ਬਾਜ਼ਾਰ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ। ਇਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਮੇਰਾ ਫਰਜ਼ ਬਣਦਾ ਹੈ ਕਿ ਆਪਾਂ ਬਹੁਤ ਜਲਦ ਨਗਰ ਨਿਗਮ ਫਗਵਾੜਾ ਵੱਲੋਂ ਯੈਲੋ ਲਾਈਨ ਦੀ ਵੀ ਸ਼ੁਰੂਆਤ ਕਰਨ ਜਾ ਰਹੇ ਹਾਂ। ਉਹਦਾ ਟੈਂਡਰ ਅਸੀਂ ਫਲੋਟ ਕਰ ਦਿੱਤਾ ਗਿਆ ਹੈ ਤੇ ਸਾਰਿਆਂ ਨੂੰ ਇਹੀ ਅਪੀਲ ਹੈਗੀ ਕਿ ਸਾਰੇ ਆਪਣਾ ਆਪਣਾ ਸਮਾਨ ਦੁਕਾਨਾਂ ਵਿੱਚ ਜਾਂ ਉਹਨਾਂ ਦੇ ਦੁਕਾਨਾਂ ਦੀ ਹੱਦ 'ਚ ਰੱਖਣ, ਉਹਦੇ ਬਾਹਰ ਦੁਕਾਨਾਂ ਨੂੰ ਤੰਗ ਕਰਨ 'ਚ, ਰਸਤਾ ਤੰਗ ਕਰਨ 'ਚ ਨਾ ਕਰਨ। ਬਹੁਤ ਬਹੁਤ ਧੰਨਵਾਦ।
ਦੇਖੋ ਜੀ, ਅਸੀਂ ਆਪ ਜੀ ਨੂੰ ਪਤਾ ਜਿਵੇਂ ਕਿ ਅਸੀਂ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਹੈਗਾ ਵਾ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਆਪਣਾ ਸਮਾਨ ਆਪਣੀ ਹਦੂਦ ਦੇ ਵਿੱਚ ਰੱਖੋ। ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰ ਕਿੰਨੇ ਭੀੜੇ ਹੈਗੇ ਆ, ਕਿੰਨੇ ਤੰਗ ਹੈਗੇ ਆ। ਬਾਜ਼ਾਰ ਦੇ ਵਿੱਚ ਐਂਬੂਲੈਂਸ ਵਗੈਰਾ ਵੀ ਜਿਹੜਾ ਹੈਗਾ ਵਾ ਜਾਂ ਫਾਇਰ ਬ੍ਰਿਗੇਡ ਦੀ ਗੱਡੀਆਂ ਵੀ ਫਸ ਸਕਦੀਆਂ ਵਾ ਤੇ ਲੋਕਾਂ ਨੂੰ ਵੀ ਜਿਹੜੀ ਹੈਗੀ ਆ ਬੜੀ ਦਿੱਕਤ ਹੁੰਦੀ ਆ। ਤੇ ਅਸੀਂ ਕਈ ਵਾਰ ਜਿਹੜਾ ਹੈਗਾ ਦੁਕਾਨਦਾਰ ਭਰਾਵਾਂ ਨੂੰ ਅਪੀਲ ਕਰ ਚੁੱਕੇ ਆ ਕਿ ਜਿਹੜਾ ਆਪਣਾ ਸਮਾਨ ਆ ਉਹ ਆਪਣੀ ਹਦੂਦ ਦੇ ਵਿੱਚ ਰੱਖਿਆ ਜਾਵੇ, ਪਰ ਦੁਕਾਨਦਾਰਾਂ ਵੱਲੋਂ ਜਿਹੜਾ ਸਾਨੂੰ ਕਾਰਪੋਰੇਸ਼ਨ ਨੂੰ ਸਹਿਯੋਗ ਨਹੀਂ ਮਿਲ ਰਿਹਾ ਹੈਗਾ, ਉਹ ਉਹਨਾਂ ਦਾ ਸਮਾਨ ਸੜਕਾਂ ਤੇ ਹੀ ਰੱਖਿਆ ਹੁੰਦਾ ਵਾ, ਜਿਸ ਦੇ ਲੜੀ ਵਜੋਂ ਮਾਣਯੋਗ ਕਮਿਸ਼ਨਰ ਸਾਹਿਬ ਡਾਕਟਰ ਅਕਸ਼ਿਤਾ ਗੁਪਤਾ ਜੀ ਆਈਏਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਅਸੀਂ ਜਿਹੜਾ ਹੈਗਾ ਵਾ ਬਾਜ਼ਾਰ ਦੇ ਵਿੱਚ ਤਹਿ ਬਜ਼ਾਰੀ ਦੀ ਜਿਹੜੀ ਸਾਡੀ ਟੀਮ ਆ, ਉਹ ਨਜਾਇਜ਼ ਜਿਹੜੇ ਕਬਜ਼ੇ ਕੀਤੇ ਹੋਏ ਆ ਦੁਕਾਨਦਾਰਾਂ ਵੱਲੋਂ, ਉਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਇੱਕ ਯੈਲੋ ਲਾਈਨ ਦਾ ਵੀ ਚੱਲੀ ਸੀ ਮੁਹਿੰਮ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਕਾਫੀ ਦੇਰ ਤੋਂ ਯੈਲੋ ਲਾਈਨ ਨਹੀਂ ਲੱਗ ਰਹੀ।
ਦੇਖੋ ਜੀ, ਯੈਲੋ ਲਾਈਨ ਦਾ ਜਿਹੜਾ ਹੈਗਾ ਵਾ ਟੈਂਡਰ ਪ੍ਰਕਿਰਿਆ ਚੱਲ ਰਹੀ ਹੈਗੀ ਆ ਤੇ ਜਿਹਦਾ ਜਲਦੀ ਹੀ ਜਿਹੜਾ ਹੈਗਾ ਵਾ ਟੈਂਡਰ ਪ੍ਰਕਿਰਿਆ ਪੂਰੀ ਕਰਕੇ ਆਉਣ ਵਾਲੇ ਦਿਨਾਂ ਵਿੱਚ ਕੰਮ ਜਿਹੜਾ ਹੈਗਾ ਵਾ ਸ਼ੁਰੂ ਕਰ ਦਿੱਤਾ ਜਾਵੇਗਾ।
ਸਰ, ਅੱਜ ਕੋਈ ਵਾਰਨਿੰਗ ਦਿੱਤੀ ਹੈ ਜਾਂ ਕੋਈ ਚਲਾਨ ਵਗੈਰਾ ਵੀ ਕੱਟੇ ਗਏ ਆ?
ਦੇਖੋ ਜੀ, ਅੱਜ ਜਿਹੜਾ ਅਸੀਂ ਵਾਰਨਿੰਗ ਪਹਿਲਾਂ ਕਾਫੀ ਵਾਰ ਦੇ ਚੁੱਕੇ ਹਾਂ, ਅਪੀਲ ਵੀ ਕਰ ਚੁੱਕੇ ਹਾਂ ਲੋਕਾਂ ਨੂੰ, ਦੁਕਾਨਦਾਰ ਭਰਾਵਾਂ ਨੂੰ, ਪਰ ਉਹਨਾਂ ਵੱਲੋਂ ਜਿਹੜਾ ਆਪਦਾ ਸਮਾਨ ਫੇਰ ਬਾਹਰ ਹੀ ਰੱਖਿਆ ਗਿਆ ਵਾ, ਜਿਹੜਾ ਸਮਾਨ ਅੱਜ ਨਗਰ ਨਿਗਮ ਦੀ ਟੀਮ ਨੇ ਕੁਝ ਸਮਾਨ ਜਿਹੜਾ ਜ਼ਬਤ ਕੀਤਾ ਹੈਗਾ।
ਸਰ, ਜਿੱਦਾਂ ਤੁਸੀਂ ਹੁਣ ਸਮਾਨ ਇਹਦੀ ਮਤਲਬ ਕਿ ਇਹਨਾਂ ਦੀ ਸਮਾਨ ਚੱਕ ਕੇ ਲੈ ਕੇ ਜਾਂਦੇ ਆ, ਤੁਰੰਤ ਕੁਝ ਸਮੇਂ ਦੇ ਬਾਅਦ, 10 ਮਿੰਟ ਬਾਅਦ, 15 ਮਿੰਟ ਬਾਅਦ ਫੇਰ ਸਮਾਨ ਉੱਥੇ ਦਾ ਉੱਥੇ ਲੱਗ ਜਾਂਦਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਹਾਂ। ਦੇਖੋ ਜੀ, ਅਸੀਂ ਕੰਟੀਨਿਊ ਜਿਹੜਾ ਹੈਗਾ ਵਾ ਸਾਡੀਆਂ ਟੀਮਾਂ ਹੁਣ ਲਗਾਤਾਰ ਅਸੀਂ ਇਹ ਮੁਹਿੰਮ ਨੂੰ ਜਿਹੜਾ ਹੈਗਾ ਵਾ ਜਾਰੀ ਰੱਖਾਂਗੇ। ਅਸੀਂ ਜਿਹੜੀ ਕੋਈ ਵੀ ਨਜਾਇਜ਼ ਇਨਕਰੋਚਮੈਂਟ ਆ ਉਹ ਸ਼ਹਿਰ ਦੇ ਵਿੱਚ ਨਹੀਂ ਹੋਣ ਦੇਵਾਂਗੇ ਜੀ।